ਹਾਂਜੀ ਮੇਰੇ ਵੀਰੋ, ਕੀ ਹਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ? ਕਬੂਤਰ ਕਬਾਤਰ ਠੀਕ ਹੈ ਜੀ ਸਾਰੇ ਵੀਰਾਂ ਦੇ? ਘਰ ਪਰਿਵਾਰ ਠੀਕ ਹੈ? ਲਓ ਭਾਈ, ਕਰ ਦਈਏ ਵਲੌਗ ਦੀ ਸਟਾਰਟਿੰਗ ਲਗਭਗ 11 ਵਜੇ। ਉੱਠਿਆ ਬਹੁਤ ਟਾਈਮ ਦਾ ਮੈਂ, ਉੱਠਿਆ ਤਾਂ ਹੈ ਮੈਂ ਸਵੇਰ 8:30 ਦਾ, ਪਰ ਮੈਂ ਉਡੀਕ ਰਿਹਾ ਸੀ ਧੁੱਪ ਨਿਕਲੂ ਤਾਂ ਯਾਰ ਬਾਹਰ ਨਿਕਲਣਗੇ। ਧੁੱਪ ਵੀ ਨਹੀਂ ਨਿਕਲੀ ਤੇ ਯਾਰ ਵੀ ਨਹੀਂ ਬਾਹਰ ਆਏ। ਤੇ ਅੱਜ ਦਿਨ ਡੱਲ ਹੈ ਬ్రో, ਅੱਜ ਉਹਨਾਂ ਬ੍ਰਾਈਟ ਹੈ ਨਹੀਂਗਾ। ਅੱਜ ਦਿਨ ਕੁਝ ਜ਼ਿਆਦਾ ਹੀ ਡੱਲ ਜਾ ਮਤਲਬ ਹਨਾ। ਅੱਜ ਬੱਚੇ ਬੁੱਚੇ ਕੱਢਣ ਦਾ ਮੌਸਮ ਹੈ ਨਹੀਂਗਾ ਸਹੀ। ਜੇ ਕੱਢੇ ਵੀ ਤਾਂ ਛੋਟੇ ਹੀ ਕੱਢਾਂਗੇ, ਵੱਡੇ ਬੱਚੇ ਨਹੀਂ ਕੱਢਦੇ। ਜਿਵੇਂ ਟੂਸਿਆਂ ਵਾਲੇ ਹੋ ਗਏ, ਉਹ ਗੁਲਾਬੀ ਟੂਸਿਆਂ ਵਾਲੇ, ਹਟੌਰੀ ਟੂਸੇ ਵਾਲੇ, ਉਹ ਨਹੀਂ ਕੱਢਦੇ। ਜਮਾਂ ਛੋਟਾ ਸਾਈਜ਼ ਕੱਢਾਂਗੇ ਆਪਾਂ, ਜਿਹੜੇ ਨਹੀਂ ਉੱਡਦੇ ਉਹਨਾਂ ਨੂੰ। ਬਾਕੀ ਚਲੋ ਕੋਈ ਨਾ, ਪਹਿਲਾਂ ਇੱਧਰ ਲਾਈਟਾਂ ਲੂਟਾਂ ਕਰ ਦਈਏ ਬੰਦ, ਠੀਕ ਹੈ ਕਿ ਨਹੀਂ? ਚਲੋ ਬਾਬਿਓ, ਚੱਲੇ ਜਾਈਏ ਕਰਾਂ ਘਰੇ ਆਪਾਂ। ਤੇ ਲਾਈਟ ਬਾਹਰਲੀ ਵੀ ਨਹੀਂ ਬੰਦ ਕੀਤੀ ਆ, ਚੋਬਰ ਵੀ ਆ ਕੇ ਮੁੜ ਗਿਆ, ਘਰ ਦੇ ਵੀ ਆ ਕੇ ਮੁੜ ਗਏ। ਰੋਜ਼ ਰੋਜ਼ ਚਾਹ ਫੜਾ ਕੇ ਜਾਂਦੇ ਹੁੰਦੇ, ਹੁਣ ਤਾਂ ਪਤਾ ਨਹੀਂ ਕਿਵੇਂ ਉਹ ਹੋਏ ਪਏ ਆ ਮਿਹਰਬਾਨ ਵੀ। ਚੱਲ ਉਹਨੂੰ ਐ ਹੁੰਦਾ ਨਾ ਸਾਰਾ ਦਿਨ ਭੁੱਖਾ ਤਾਂ ਫਿਰਦਾ ਰਹਿੰਦਾ ਯਾਰ, ਚਾਹ ਚੂਹ ਫੜਾਇਆ ਕਰੀਏ। ਵੈਸੇ ਆਪਾਂ ਨੂੰ ਤਾਂ ਨਾ ਵੀ ਫੜਾਇਆ ਕਰਨ ਦਾ ਚੰਗਾ ਸੀ। ਮੈਂ ਚਾਹ ਬੰਦ ਕੀਤੀ ਸੀਗੀ, ਬਹੁਤ ਟਾਈਮ ਹੋ ਗਿਆ ਸੀਗਾ ਵੀ ਚਾਹ ਬੰਦ ਹੀ ਸੀ ਆਪਣੀ ਤਾਂ, ਫਿਰ ਰੱਬ ਵੱਲੋਂ ਵੀ ਬੰਦ ਸੀ, ਤਾਂ ਆਉਣੋਂ ਹਟ ਗਈ ਇੱਥੇ ਘਰੇ, ਮੇਰੀ ਜਾਨ ਦੀ ਪਹੁੰਚ ਨਹੀਂ ਪੈਂਦੀ ਸੀ ਤਾਂ ਕਰਕੇ। ਤੇ ਉਹ ਵਧੀਆ ਚਾਹ ਚੂਹ ਸੁਬਾਹ ਦੇ ਟਾਈਮ ਉੱਠ ਕੇ ਚਾਹ ਨਾ ਹੀ ਪੀਤੀ ਹੋਵੇ ਹਨਾ, ਕਿਉਂਕਿ ਖਰਾਬ ਹੀ ਕਰਦੀ ਆ, ਕੋਈ ਬੜੀ ਚੰਗੀ ਚੀਜ਼ ਨਹੀਂ ਗੀ। ਸੁਬਾਹ ਉੱਠਣ ਸਾਰ ਆਪਾਂ ਮੂੰਹ ਨੂੰ ਕੌਲਾ ਲਾ ਤਾਂ ਲੈਂਦੇ ਆ। ਖੜ ਜਾਓ, ਭੱਜੇ ਜਾਂਦੇ ਹੋ, ਮੂੰਹ ਤਾਂ ਵਿਖਾ ਦੇ।
ਮੂਹਰੋਂ ਦੀ ਆਏ ਨਹੀਂ ਗੱਲ ਬਣਦੀ ਬਈ।
ਲਾ ਮੂਹਰੋਂ ਦੀ ਤੂੰ ਮੋੜ ਲੈ ਪਰਾਂ, ਕੱਢ ਜਾ। ਲੈ ਐਂ ਬਣਾ ਦਿੰਨੇ ਆ। ਲੈ ਹਾਈ ਕਰ।
ਮੈਂ ਹੀ ਕਰਦਾ ਹੁੰਦਾ, ਵੀਡੀਓ ਮੇਰੀ ਐਂ ਬਣਦੀ ਐ।
ਇਹ ਲੰਮਾ ਕਿ ਲੰਮਾ ਪਾ ਕੇ, ਲੰਮਾ ਪਾ ਕੇ ਬਣਾਵੇਂਗਾ ਇਹਨੂੰ?
ਲੰਮਾ ਪਾ ਕੇ, ਲੰਮਾ ਪਾ ਕੇ।
ਇਹਨੂੰ ਛੀ ਵਾਰੀ ਕੋਠੇ ਚੜਾ ਕੇ ਥੱਲੇ ਸੁੱਟ ਦੇਣਾ।
ਹਾਂਜੀ।
ਇੱਧਰ ਦੋ ਮਿੱਤਰ ਵੀ ਮਿਲਣ ਆਏ ਹੋਏ ਆ, ਮੈਂ ਕਿਹਾ ਇਹਨਾਂ ਨੂੰ ਬਾਈਆਂ ਨੂੰ ਲੈ ਲਈਏ ਆਪਾਂ ਨੂੰ। ਦੱਸੋ ਪਹਿਲਾਂ।
ਦੋ ਦਿਨ ਮੇਰੇ ਕੋਲ ਠੀਕ ਹੈ, ਕੰਮ ਕਰ ਲੈ ਮੈਨੂੰ।
ਹਾਂ ਹਾਂ।
ਕਬੂਤਰ ਫਿਰ ਮੈਂ ਆਪ ਆ ਕੇ ਉਡਾਇਆ ਕਰੂੰ ਹੁਣ ਮੈਂ।
ਰਾਤ ਨੂੰ?
ਰਾਤ ਨੂੰ, ਰਾਤ ਨੂੰ।
ਲਾਈਟ ਛੱਡ ਕੇ?
ਲਾਈਟ ਛੱਡ ਕੇ। ਆਹ ਵੇਖ ਕਿੱਡੀ ਵੱਡੀ ਲਾਈਟ ਲਾਈ ਪਈ।
ਠੀਕ ਹੈ, ਉਹਨਾਂ ਕਰਕੇ ਹੀ ਲਾਈ ਹੈ।
1.5 ਕਰੋੜ ਦੀ ਹੈਗੀ ਲਾਈਟ। ਚੰਗਾ ਬਾਏ, ਲਵ you.
ਜਾ ਭੱਜ ਜਾ, ਕਰ ਲੈ ਕੰਮ।
ਮੈਂ ਸਲੈਂਸਰ ਲੈਣਾ ਟਰੈਕਟਰ ਦਾ।
ਹੈਂ?
ਬਰ ਕਰਾ ਦਈਏ ਮੈਂ।
ਪਰ ਆ ਉਹੀ ਇਹਨੂੰ ਕੀ ਹੋਇਆ ਪਿਆ ਓਏ?
ਲੈ, ਪਤਾ ਨਹੀਂ ਮੈਨੂੰ।
ਇਹ ਬਾਈ ਆਇਆ। ਹਾਂ, ਕੋਈ ਨਾ। Okay, bye bye baby, bye bye, love you too. ਇਹ ਬਾਈ ਕਿਹੜੇ ਪਿੰਡ ਦੱਸਿਆ ਸੀਗਾ? ਦੋਵੇਂ ਹੀ ਬੋਲਿਆਂ ਵਾਲੀ ਤੋਂ। ਠੀਕ ਹੈ, ਭਰਾ ਹੀ। ਓਕੇ, ਕਬੂਤਰ ਕਬਾਤਰ ਰੱਖੇ ਘਰੇ?
ਹੈਗੇ ਆ।
ਕਿੰਨੇ ਕੁ?
40।
40, ਓਕੇ। ਸ਼ੌਂਕ ਨਵਾਂ ਹੀ ਹੈ ਕਿ ਪੁਰਾਣਾ ਹੈ?
ਨਹੀਂ ਲਵਾਇਆ ਇਹਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ ਮੇਰੇ ਵੀਰੋ, ਛੋਟੇ ਬੱਚੇ ਕੱਢਤੇ ਬਾਹਰ ਬਈ, ਜਿਹੜੇ ਕੱਲ ਪਹਿਲੇ ਦਿਨ ਕੱਢੇ ਸੀ ਤੇ ਅੱਜ ਦੂਜੇ ਦਿਨ, ਠੀਕ ਹੈ। ਅੱਜ ਤੇ ਈਜ਼ੀ ਹੋ ਕੇ ਬੈਠੇ ਜਮਾਂ, ਚਿੱਲ ਕਰ ਰਹੇ ਆ, ਫੰਗ ਫੁੰਗ ਝਾੜੀ ਜਾਂਦੇ ਆ। ਉਹ ਦੇਖੋ ਵੀ ਕੋਈ ਡਰ ਵਾਲਾ ਕੋਈ ਸੀਨ ਨਹੀਂ, ਜੀ ਲਾ ਰੱਖਿਆ ਛਤਰੀ ਤੇ, ਕਹਿਣ ਦਾ ਭਾਵ। ਤੇ ਬਾਕੀ ਇਹਨਾਂ ਨਾਲ ਥੋੜੇ ਜਿਹੇ ਸਮਾਲ ਸਾਈਜ਼ ਕੱਢ ਦਿੰਨੇ ਆਪਾਂ। ਭਾਈ ਛੋਟੇ ਬੱਚੇ।
ਕਾਂਤਰਾਂ ਵਾਲਾ।
ਕੰਤਰਾ ਆਹ ਤਾਂ ਦੂਜੇ ਹੀ ਆ, ਸ਼ਿਕਾਰੀ ਆ ਇਹਦਾ ਚੱਕਰ ਹੀ ਕੋਈ।
ਡਿਫਾਲਟਰ ਹੈ ਇਹਦਾ ਇਹਨਾਂ ਨੂੰ।
ਤੇ ਦੂਜਾ ਸ਼ਿਕਾਰੀ ਛੱਡ ਦੇਵੇ। ਤੇ ਆਹ ਵੀ ਉੱਡਿਆ ਗੱਲ ਨਾ, ਇਹਨੂੰ ਵੀ ਛੱਡਤਾ ਉੱਤੇ ਵੀ।
ਹੁੰਜਾ ਟੂਸਾ। ਅਦੀ।
ਆਹ ਕਿਹੜੀ ਟੂਸੇ ਆ ਗਈ? ਨਵੀਂ ਆ ਨਾ, ਛੋਟੀ
ਛੋਟੀ।
ਛੋਟੀ ਹੈ। ਆਹ ਉੱਡ ਗਈ ਗੱਲ ਨਾ ਸ਼ਿਕਾਰੀ ਬਲੈਕ ਡਾਊਨ, ਇਹਨੂੰ ਪਤਾ ਹੀ ਨਹੀਂ ਹੈ, ਮਿਨੀ ਪੀਸ ਹੈ ਵਿਚਾਰੀ।
ਹਾਂ। ਮਿੰਨੀ ਪੀਸ ਹੈ।
ਗੁਲਾਬੀ ਟੌਰੀ ਕੱਲ ਇਹ ਵੀ ਉੱਡਿਆ ਸੀਗਾ ਵਿੱਚ ਹੀ।
ਹਾਂ।
ਆ ਨਵਿਆਂ ਚੋਂ ਹੈ ਸ਼ਿਕਾਰੀ।
ਇਹ ਕੱਲ ਵਾਲਾ ਲਾਲ ਜੀ ਨਾ।
ਹਾਂ, ਬਹੁਤ ਉੱਡਣਾ ਬਾ।
ਮੋਟਾ ਕਹਿੰਦਾ ਫਸਾ।
ਰੱਤੀ ਖੰਡ।
ਹਾਂ, ਓਏ ਉੱਡਣਾ ਇਹਨੇ ਅੱਜ, ਇਹਨੂੰ ਉਡਾ ਹੀ ਨਾ ਦੇਵਾਂ ਯਾਰ,
ਦੋਵੇਂ ਟੂਸੇ ਗੁਲਾਬੀ। ਵੇਖ ਲਾ ਯਾਰ।
ਉੱਡੂਗਾ ਤਾਂ ਚੱਲ ਆਪੇ ਉੱਡ ਜਾਣਾ ਇਹਨੇ।
ਛੱਡ ਦੋ ਜੀ।
ਹਰਾ ਗੁਲਾਬੀ ਟੂਸਾ ਬਿੱਠ ਕਾਂਤਰਾਂ
ਬਿੱਠ ਕਾਂਤਰਾਂ ਵਾਲਾ ਉਸਤਾਦ ਵੱਡੀ।
ਤੇ ਮੁੰਡੇ ਬਗਲਾ
ਉਂਝਾ ਬਗਲ ਇਹਨਾਂ ਨੂੰ ਗੁਲਾਬੀ ਟੂਸਾ।
ਬੱਚਾ ਗੁਲਾਬੀ ਟੂਸਾ।
ਕਾਲੇ ਦਾ ਭਰਾ।
ਹਾਂ, ਕਾਲੇ ਦਾ ਭਰਾ ਗੁਲਾਬੀ ਕਾਂਤਰਾ ਤੇ ਬਗਲ ਵਾਲਾ।
ਨਿਕਲ ਗਿਆ ਜੀ ਬਗਲ ਵਾਲਾ।
ਓਕੇ ਆ, ਬਹੁਤ ਆ ਬ్రో ਬੱਚੇ ਯਾਰ, ਇੰਨੇ ਵਾਧੂ ਆ, ਬਾਹਲੇ ਨਹੀਂ ਕੱਢਦੇਗੇ। ਓਕੇ ਆ,
ਛੱਡ ਦੋ ਜੀ ਘੰਟ ਕਾਂਤ ਵਾਲਾ।
ਇੱਕ ਵੱਡਿਆਂ ਨੂੰ ਛੱਡ ਦਈਏ। ਮੈਂ ਕਿਹਾ ਹਰਾ ਘੰਡ ਗੁਲਾਬੀ ਕਾਂਤ। ਕੋਈ ਨਾ, ਓਕੇ।
ਆ ਦੋ ਜੀ ਗੱਲ।
1x ਕਰਕੇ ਲਾ ਦੇ।
ਲਾਤੀ।
ਲਾਤੀ।
ਲੱਗੀ ਪਈ ਆ ਦੱਬ ਦੇ ਕੇ।
ਬਲਰ ਤਾਂ ਨਹੀਂ ਹੋ ਰਿਹਾ? ਵਾਹ ਬੈਠੇ ਤੇ ਹਨਾ।
ਜਾਣ ਦੇ। ਗਏ ਗਏ ਗਏ।
ਟੂਸਾ ਗੰਡਾ ਟੌਰੀ ਬਾਗਲ ਇੱਕ ਲਾ ਹੈ।
ਕਿਹੜਾ?
ਆ ਗੁਲਾਬੀ ਟੂਸੇ ਵਾਲਾ ਥੋੜਾ ਬਸ।
ਠੀਕ ਹੈ, ਕਾਲੇ ਦਾ ਭਰਾ। ਕਾਲੇ ਦਾ ਭਰਾ।
ਕਾਲੇ ਦਾ ਭਰਾ।
ਠੀਕ ਆ। ਉਹ ਛਤਰੀ ਵਾਲੇ ਵੀ ਉੱਡ ਗਏ। ਕਾਲਾ ਕੂਲਾ।
ਇੱਕ ਕਾਲਾ ਤੇ ਕਾਲੇ ਦਾ ਭਰਾ ਉਹਦੀ, ਇਹ ਇੱਕ ਬਗਲਾ ਵਾਲਾ ਵੀ ਹੈ।
ਹਾਂ।
ਬੱਚੇ ਵਾਹ ਉੱਡ ਗਿਆ ਨਾ ਉੱਤੇ
ਵਾਹ ਵਾਹ ਉੱਡ ਗਏ। ਕੱਲ ਵਾਲਾ ਕੰਮ ਹੀ ਹੁੰਦਾ।
ਜੀ। ਬਣ ਗਿਆ ਪੂਰਾ ਸੀਨ, ਵੇਖੋ ਬੱਚੇ ਹੀ ਬੱਚੇ, ਬੱਚੇ ਹੀ ਬੱਚੇ ਕਰਤੇ। ਰੱਤੀ ਰੁੱਤੀ ਗੁਲਾਬੀ ਗਲੂਬੀ ਟੌਰੀ ਕਾਲਾ ਕਾਲੇ ਕਾਲਾ ਚੀਨਾ ਲਾਲ ਚੀਨੇ ਸਭ ਉੱਡ ਗਏ ਚਿੱਟੇ ਚੁੱਟੇ। ਇੱਕ ਆ ਗਿਆ ਜੀ ਗੁਲਾਬੀ ਟੌਰੀ ਵਾਲਾ। ਬਾਇਆ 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 ਕਿ ਉੱਤੇ ਜਾ ਕੇ ਬਾਵਾਂ ਓਏ। ਦੋ ਆ ਕੇ ਬੈਠਣਾ।
ਆਜੋ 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 ਆਜੋ। ਗੁੱਡ ਬੇਬੀ, ਦੋ ਬੱਚੇ ਆ ਗਏ। ਨਿਗਾਹ ਰੱਖ, ਨਵੇਂ ਹਜੀ ਵਾਹ ਫਿਰਦੇ। ਇੱਕ ਦੋਵੇਂ ਹਰੀਆਂ ਕਾਂਤਰਾਂ ਦਾ ਬੱਚਾ ਸੀਗਾ ਸੱਚ ਓਏ। ਹਾਂਜੀ ਮੇਰੇ ਵੀਰੋ, ਲੱਗ ਗਏ ਜੀ ਖੁੱਡਿਆਂ ਦੀ ਸਫਾਈ ਕਰਨ। ਲਗਭਗ ਦੋ ਖੁੱਡਿਆਂ ਦੀ ਸਫਾਈ ਕਰਤੀ, ਕੱਲੀਆਂ ਬਸ ਬਿੱਠਾਂ ਚੱਕਣਾ ਰਹਿ ਗਈਆਂ। ਤੇ ਬਾਹਰ ਬੈਠਾ ਚੋਬਰ ਵਰਗੇ। ਇੱਕ ਮਿੰਟ ਖੋਲੀਏ ਗੇਟ। ਹਾਂ ਮੁੰਡਿਆ, ਕੀ ਸਟੇਟਸ ਹੈ ਬੱਚਿਆਂ ਦਾ? ਬਹਿ ਗਏ?
ਬੱਚੇ ਫਿਰਦੇ ਤੇ ਨਹੀਂ।
ਤਿੰਨੇ ਹੀ ਫਿਰਦੇ ਆ। ਠੀਕ ਆ ਬ్రో, ਤਿੰਨ ਬੱਚੇ ਫਿਰਦੇ ਆ, ਰੱਤੀ ਫਿਰਦੇ ਆ ਨਵੀਂ, ਇੱਕ ਨਵਾਂ ਬਗਲ ਵਾਲਾ, ਇੱਕ ਪੁਰਾਣਾ, ਦੋਵੇਂ ਗੁਲਾਬੀ ਟੂਸਿਆਂ ਵਾਲਾ।
ਰੱਤੀ, ਇੱਕ ਬਗਲ ਵਾਲਾ, ਟੂਸਿਆਂ ਵਾਲਾ।
ਦੋ ਨਵੇਂ ਐ, ਇੱਕ ਪੁਰਾਣਾ ਹੈ। ਠੀਕ ਆ, ਉਹ ਨਵੇਂ ਦੋਵੇਂ ਗਾਂਹ ਜਾਂਦੇ ਆ, ਫੁੱਲ ਉੱਚੇ ਹੋਏ ਫਿਰਦੇ ਆ, ਦੇਖੇ ਨੇ ਨਾਲ ਨਾਲ। ਤੇ ਬਸ ਹੁਣ ਕਰਾ ਖੁੱਡਿਆਂ ਚੋਂ ਚੱਕ ਲਗੇ ਮਾਲ ਪੱਤਾ ਜਿਹੜਾ ਬਣਿਆ ਵਿੱਚ। ਓਕੇ ਜੀ, ਬੱਚੇ ਬੈਠ ਗਏ ਸਾਰੇ ਜਿੰਨੇ ਉਡਾਏ ਸੀ ਰੱਤੀ, ਛੋਟੇ ਵੱਡੇ ਜਿੰਨੇ ਕੁੱਡੇ ਸਾਹਿਬ ਆ ਕੇ ਬੈਠ ਗਏ। ਠੀਕ ਹੈ। ਤੇ ਇੱਕ new ਪੀਜਨ ਆਇਆ ਬੈਠਾ ਬਈ, ਪਤਾ ਨਹੀਂ ਕਿਹਦਾ ਆ ਬੈਠਾ ਸਾਹਮਣੇ। ਮੀਰਾ ਮੈਂ ਬਣਾ ਦਈਏ video, try to catch new pigeon. ਹਰਾ ਢਿੱਡ ਹੈ, ਮੋਜਾ ਹੈ, ਕਾਲਾ ਚੀਨਾ ਹੈ, ਪੱਠਾ ਜਿਹਾ ਲੱਗਦਾ ਕਿਸੇ ਦਾ ਮੈਨੂੰ ਇਹ। ਤੇ ਆਪੇ ਇਹ ਲੱਗੀਆਂ ਤੇ ਬੈਠੀ ਜਾਂਦਾ ਸੀ ਆ ਕੇ। ਮੈਂ ਚੱਲ ਦੇਖ ਲੈਨੇ ਕਿਹਦਾ ਹਨਾ। ਇਧਰ ਲੁੱਕ ਤਾਂ ਵਿਖਾ ਦੇ ਮੇਰੀ ਯਾਰ, ਦੂਜੀ ਯਾਰ ਬਾਈ ਯਾਰ, ਖੁੱਡੇ ਸਾਫ ਵਾਲੀ ਯਾਰ, ਕਿਆ ਬਾਤਾਂ ਨੇ।
ਲੋਕ ਵਿਖਾ ਨੇ ਜਿਉਣਾ ਮੋੜ, ਜਿਉਣਾ ਮੋੜ ਜੀ।
ਆਇਆ ਬਸ ਜਿਹੜੇ ਰਹਿ ਗਏ ਕਰ ਦੇ। ਓਕੇ ਬ్రో, ਇਧਰਲੇ ਚਾਰੇ ਖੁੱਡੇ ਸਾਫ ਕਰਤੇ, ਦਿਖਾ ਵੀ ਦਿੰਨੇ ਆ। ਆਇਓ, ਪਹਿਲਾਂ ਤਾਂ ਇਹ ਤਾਂ ਯਾਰ ਬੱਚੇ ਛੱਡੇ ਨੂੰ ਥੋੜਾ ਟਾਈਮ ਹੋਇਆ, ਠੀਕ ਹੈ ਕਿ ਨਹੀਂ? ਤੇ ਇਹਦੇ ਤਾਂ ਮਾੜਾ ਮੋਟਾ ਬਿੱਠਾ ਪੰਗਾ, ਇਹਨੂੰ ਨਹੀਂ ਸਾਫ ਕੀਤਾ ਆਪਾਂ, ਇਧਰਲੇ ਸਾਫ ਕੀਤੇ ਆ। ਵਾਹਿਗੁਰੂ, ਦਿਖਾਓ ਜੀ ਆਰਾਮ ਨਾਲ, ਈਜ਼ੀ ਹੋ ਗਏ। ਦਿਖਾਤਾ? ਓਕੇ, ਆਇਓ ਅੱਗੇ ਚੱਲਦੇ ਆ।
ਓਕੇ।
ਜੋੜੀਆਂ ਵਾਲੇ ਖੁੱਡਿਆਂ ਤੇ ਕੱਲੀ ਬੈਠ ਕਰੇਗੀ ਯਾਰ, ਉਧਰ ਦੇਖਦੇ ਆ ਵੀ ਹੱਥ ਪਾ ਗਏ ਕਿ ਨਾ ਪਾ ਗਏ। ਕੰਮ ਵੱਡਾ ਬੈਠ ਕੰਮ ਟਾਈਮ ਪਰ ਕਮਰਾ ਸਾਫ ਕਰਨਾ ਯਾਰ, ਤੂੰ ਆਪ ਦੇਖ ਲੈ ਵੀ।
ਹੱਥ ਉਧਰ ਟਾਈਮ ਲੱਗ ਜਾਂਦਾ ਉਧਰ। ਓਕੇ ਹੈ।
ਓਕੇ ਰਿਪੋਰਟਾਂ ਨੇ ਲੈ ਇੱਧਰ ਵੀ ਹੋ ਜਾਣਾ, ਖੜ ਜਾ ਇੱਕ ਮਿੰਟ, ਅੰਦਰ ਜਾਣ ਦੇ ਮੈਨੂੰ, ਕਬੂਤਰ ਵੀ ਡਰਾਉਣੇ ਜਾ ਫਿਰ ਮੈਂ।
ਹੂੰ। ਹੂੰ।
ਆ ਜਾਓ।
ਪੂਰਾ ਮੈਚ ਜਿਹਾ ਬਣਾਉਣਾ।
ਓਕੇ ਆ, ਮੇਰੀ ਵੀਡੀਓ ਬਣਾ ਬੈਠੀ ਦੇ ਕਰਕੇ ਸਾਫ ਸਫਾਈ ਕਰਕੇ।
ਓਕੇ, ਪੂਰੀ ਓਕੇ ਜਮਾ। ਉਹ ਕੱਢਣਾ ਕੀ ਹੁੰਦਾ ਥਾਂ?
ਹਾਂ, ਹਜੇ ਕਲੀ ਸਿੱਟ ਰਹੇ ਆ ਅਸੀਂ, ਸਾਹਮਣੇ ਕੱਢਾਂਗੇ 1x ਤੇ। ਓਕੇ ਰਿਪੋਰਟਾਂ
ਓਕੇ, ਇਧਰ ਜਾ ਕੋਈ ਸਫਾਰੀ, ਜਾਫਰ ਸਫਾਰੀ।
ਸੈੱਟ ਹੈ। ਜਾਫਰ ਸਫਾਰੀ ਖੁੱਡਾ ਸਾਫ ਕਰੀ ਜਾਂਦਾ
ਹੂੰ, ਚਲੋ ਜਾਗੋ ਕੱਢ ਕੇ ਅੱਗੇ।
ਕਹਿੰਦੇ ਗੋਹੇ ਕੂੜੇ ਵਾਲੀ ਲਾਲੀ ਕੰਮ ਤੇ।
ਨਿਊ ਗੋਹੇ ਕੂੜੇ ਵਾਲੀ।
ਇਹ ਜਿੰਮ ਲਾ ਰਹੇ ਆ ਜੀ।
ਦੇਸੀ ਦੇਸੀ ਮਿਹਨਤ।
ਹਾਂਜੀ, ਇਹ ਸਾਡਾ
ਉਹ ਭੋਲੇ ਵਾੜੇ ਨਾਲ ਡਿੱਗ ਪਈ ਨਾਲ ਹੀ।
ਇੱਥੇ ਡਸਟਬਿਨ ਆ ਸਾਡਾ।
ਡਸਟਬਿਨ ਪਹਿਲਾਂ ਗੰਦ ਫਾਗੇ।
ਨਹੀਂ ਮੇਰਾ
ਬੱਠਲ ਨਾ ਸਿੱਟਦੀਂ ਮੁੰਡਿਆ।
ਓ ਮਾਈ ਗੌਡ। ਇੱਧਰ ਕਰ ਰਹੇ ਆ ਤਿਆਰ ਬਈ ਕਲੀ ਖੁੱਡਿਆਂ 'ਚ ਪਾਉਣ ਵਾਸਤੇ। ਆਹ ਰੇਤਾ ਲਿਆਂਦਾ ਹਨਾ, ਉਹ ਕੱਕਾ ਰੇਤਾ ਤਾਂ ਮਿਲਿਆ ਨਹੀਂ ਆਪਣਾ ਸ਼ੇਰ ਟਿੱਬੇ ਵਾਲਾ, ਤੇ ਇਹ ਘਰੇ ਹੀ ਪਿਆ ਸੀਗਾ, ਉਹ ਚੋਂ ਬੱਠਲ ਲਿਆਂਦਾ ਸੀਗਾ ਤੇ ਛਾਣ ਕੇ ਹੁਣ। ਹਾਂ, ਹੈਗੀ ਆ ਬਈ ਇੱਥੇ ਬਾਜੀ ਆਪਣੇ ਪਿੰਡ। ਐਂਟਰਿੰਗ ਤਾਂ ਬਾਈ ਯਾਰ, ਐਂਟਰੀ ਵਾਲਾ ਕੰਮ ਤਾਂ ਪੂਰਾ ਹੋਇਆ ਪਿਆ, ਬਹੁਤ ਟਾਈਮ ਆਲਾ ਯਾਰ। ਕਬੂਤਰ ਲਿਖੇ ਹੋਏ ਆ ਸਾਡੇ ਪਹਿਲਾਂ ਹੀ। ਹਾਂ, ਤੇ ਐਂਟਰੀਆਂ ਪੂਰੀਆਂ, ਥੋੜੀ ਹੋਰ ਪਾ ਲਾ ਕਲੀ। ਤੇ ਇਧਰ ਕਲੀ ਕਰਕੇ ਮਿਕਸ।
ਲਿਓ ਦਿਹਾੜ ਗਈ।
ਹਾਂਜੀ, ਚੱਲ ਰਿਹਾ ਜੀ ਕੰਮ ਪੂਰਾ।
ਦਿਹਾੜਗਾ ਲਾ ਰੱਖਿਆ ਸੀ।
ਕੰਮ ਤੇ?
ਹਾਂ।
ਠੀਕ ਹੈ।
ਪੱਪੀ ਲਾ ਰੱਖਿਆ ਮੇਡੇ ਵਾਲਾ।
ਕਰੀਏ ਨਾ ਵੀ ਕਲੀ ਕੁਲੀ ਤਿਆਰ ਰੇਤੇ 'ਚ ਪਾ ਕੇ ਤੇ ਸਿੱਟਾਂਗੇ ਫਿਰ ਖੁੱਡਿਆਂ 'ਚ, ਹਿਸਾਬ ਹਿਸਾਬ ਜਿਹਦੀ ਬਾਹਲੀ ਨਹੀਂ ਸਿੱਟਦੇ, ਠੀਕ ਹੈ ਕਿ ਨਹੀਂ? ਤੇ ਇੱਕ ਬੈਠਕ ਰਹਿ ਗਈ ਯਾਰ ਸਾਫ਼ ਕਰਨ ਵਾਲੀ, ਉਹ ਦੇਖਦੇ ਆ, ਬਣਾਉਣੇ ਆ ਸੀਨ ਵੀ ਕਰ ਹੀ ਦਿੰਨੇ ਲੱਗਦੇ ਹੱਥ ਯਾਰ, ਉਹਨੂੰ ਕਿਉਂ ਕਾਣੀ ਵੰਡ ਜੀ ਪਾਉਣੀ ਆ ਉਹਦੇ ਨਾਲ ਆਪਾਂ। ਹਾਂਜੀ ਬਾਬਿਓ, ਤੇ ਇਹ ਤਾਂ ਵਾਰਾ ਵੂਰਾ ਵਾਧੂ ਛੱਡ ਰੱਖਿਆ ਜਾਂਦਾ ਸੀ। ਤੇ ਪਹਿਲਾਂ ਚੋਬਰ ਕਹਿੰਦਾ ਵੀ ਬੱਚੇ ਲਾਹ ਲਈਏ ਆਪਾਂ, ਤੇ ਉਦੋਂ ਬਾਅਦ ਮੈਂ ਤਾਂ ਵੜਦਾ ਸੀ ਕਹੀ ਲੈ ਕੇ ਬੈਠ ਗਏ ਹਨਾ, ਤੇ ਮੈਂ ਕਿਹਾ ਵੀ ਕਰ ਦੇਣਾ ਸਾਫ਼, ਤੇ ਕਹਿੰਦਾ ਵੀ ਪਹਿਲਾਂ ਬੱਚੇ ਲਾਹ ਲਈਏ ਯਾਰ, ਕਹਿੰਦਾ ਤੇ ਮੁੜ ਕੇ ਫੇਰ ਕਰ ਲਾਂਗੇ ਖੁੱਡੇ ਖੱਡੇ ਤੇ ਜਿਹੜੇ ਰਹਿ ਗਏ, ਇੱਕ ਬੈਠਕ ਹੀ ਰਹਿ ਗਈ, ਉਹਦਾ ਕੀ ਆ, ਕਹਿੰਦਾ ਬਾਅਦ ਚ ਕਰ ਲਾਂਗੇ।
ਕੀ?
ਸਿੱਟਦੇ ਜੀ ਕੋਈ?
ਸਿੱਟ ਦੇ।
ਪਰ ਕਲੀ ਹਿਸਾਬ ਜੀ ਸਿੱਟਣੀ ਆ।
ਹੂੰ।
ਬਾਹਲੀ ਨਹੀਂ।
ਤੇਜ਼ ਬਾਹਲੀ ਹੋਏ ਤਾਂ।
ਤੇਜ਼ ਪੂਰੀ ਚੜ੍ਹਦੀ ਐ।
ਪੂਰੀ।
ਫਿਰ ਤਾਂ ਚੜੂਗੀ ਨਾ ਜਾ ਤੂੰ।
ਮੋਬਾਈਲ ਵਾਲਿਆਂ ਨੂੰ ਚੜੂਗੀ।
ਹੈਂ?
ਮੋਬਾਈਲ ਵਾਲਿਆਂ ਨੂੰ ਚੜੂ ਜਿਹੜੇ ਵੇਖੀ ਜਾਂਦੇ ਆ।
ਬਾਈ, ਜਿਹੜੇ ਵੀਡੀਓ ਵੇਖਣ, ਸੋਨੂੰ ਵੀ ਕਲੀ ਚੜ੍ਹਦੀ ਆ, ਕਮੈਂਟ ਕਰਕੇ ਦੱਸ ਦਿਓ ਚੜ੍ਹਦੀ ਆ।
ਮੈਨੂੰ ਇੱਕ ਵਾਰ ਹੋਰ ਚੜੂਗੀ ਵੇਖ।
ਬਾਬਾ ਰੁਕ ਜਾ।
ਵਾਲੇ ਖੁੱਡੇ 'ਚ ਵੀ ਪਾ ਦਿਓ ਜੀ।
ਜਿਹੜਾ ਲੈ ਕੇ ਉਹ ਕੀ ਚੱਲੀ ਜਾਂਦਾ?
ਗਾਣੇ ਫੇਰ ਗਾਇਓ। ਇਹ ਤਾਂ ਚੱਲੀ ਜਾਂਦੀ ਹੁੰਦੀ।
ਵੀਡੀਓ ਚੱਲੀ ਜਾਂਦੀ ਆ, ਉਹ ਨਾ ਵੱਜਦਾ ਕੰਮ ਯਾਰ ਸੱਚੀ। ਲਓ ਜੀ, ਚੱਲਦੇ ਕੰਮ 'ਚ ਰੁਕਾਵਟ ਪੈਦਾ ਹੋ ਗਈ ਜੀ। ਬਾਜ ਨੇ ਆ ਕੇ ਬੱਚੇ ਡਰਾਤੇ ਛੋਟੇ, ਵਿੱਚੋਂ ਦੋ ਤਿੰਨ ਬੱਚੇ ਨਵੇਂ ਉੱਡ ਗਏ। ਉਹ ਦੇਖੋ ਜਿਵੇਂ ਕਿ ਇੱਕ ਫਿਰਦਾ ਕਾਂਤਰਾ ਬਿੱਠ, ਠੀਕ ਹੈ, ਇੱਕ ਟੌਰੀ ਗੁਲਾਬੀ, ਇੱਕ ਹਰਾ ਗੁਲਾਬੀ ਟੂਸਾ, ਇੱਕ ਸੱਜਾ ਗੁਲਾਬੀ ਟੂਸਾ ਕਾਲਾ ਚੀਨਾ, ਇੱਕ ਸੱਜੀ ਹਰੀ ਬਗਲ ਗੁਲਾਬੀ ਖੂੰਜਾ, ਸਭ ਛੋਟੇ ਉੱਡ ਗਏ। ਹੁਣ ਕਰਾ ਛੋਟੇ ਬੱਚਿਆਂ ਦਾ ਜ਼ੋਰ ਆ। ਦੇਖੋ, ਤਿੰਨ, ਚਾਰ, ਪੰਜ, ਪੰਜ ਉੱਡੇ ਐ। ਇਹਨੂੰ ਨਾ ਭੜਕਾ ਚੱਲਿਆ ਵਿਚਾਰੇ ਨੂੰ। ਪੰਜ ਉੱਡੇ ਐ। ਤੇ ਹਾਂ, ਠੀਕ ਹੈ। ਤੇ ਜਿਹੜਾ ਇੱਥੇ ਬੈਠਾ ਸੀਗਾ ਯਾਰ, ਉਹ ਪਤਾ ਨਹੀਂ ਕਿੱਧਰ ਗਿਆ ਯਾਰ। ਕਹਿੰਦੇ ਗੈਂਗ ਬੈਂਗ ਫਿਰਦੀ ਐ ਮੇਰੇ ਵੀਰੋ, ਡੌਗੀ ਡਾਊਨ ਦੀ ਟੀਮ ਜਾਂਦੀ ਐ ਕਹਿੰਦੇ। ਨਾਲੀਆਂ ਨੂਲੀਆਂ ਚੰਗੀ ਤਰ੍ਹਾਂ ਨਹਾ ਕੇ। ਚਾਰ ਜੈਂਟਸ ਐ, ਇੱਕ ਲੇਡੀ ਮਗਰ ਜਾ ਰਿਹਾ, ਉਹ ਦੇਖੋ ਅੱਗੇ ਜਾ ਰਹੀ ਹੈ। ਇੱਕ ਚਾਰਾਂ ਨੂੰ ਮਗਰ ਲਾਈ ਫਿਰਦੀ ਆ। ਆਹ ਵੀ ਚੱਲ ਪਿਆ ਮਗਰ ਹੀ, ਕਹਿੰਦਾ ਮੈਂ ਕਿਵੇਂ ਪਿੱਛੇ ਰਹਿ, ਮੇਰੀ ਵਾਰੀ ਆਊਗੀ। ਲਓ ਬਈ, ਚਾਹ ਚੱਕੋ ਪਹਿਲਾਂ ਤਾਂ ਯਾਰ।
ਸੁੰਨਾ ਆਇਆ ਬੈਠਾ, ਇਹਨੂੰ ਲੈ ਜਾ।
ਸਹੀ ਗੱਲ ਹੈ। ਚੋਬਰੀ ਚਾਹ ਚੱਕੋ ਜੀ।
ਰੱਖ ਦੋ ਜੀ।
ਤੁਹਾਡੀ ਡੋਲ੍ਹੀ ਗਈ ਸੀ ਓਏ। ਹਾਂਜੀ ਮੇਰੇ ਵੀਰੋ, ਬੈਠ ਜਾ ਚੋਬਰਾ, ਈਜ਼ੀ ਅੰਦਰ ਜਾਣਗੇ। ਤੇ ਬਈ ਬੱਚੇ ਅੰਦਰ ਲਾਉਣ ਦੀ ਕਰਨ ਲੱਗ ਗਏ ਤਿਆਰੀ। ਚਲੋ, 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 ਚਲੋ ਪੁੱਤ।
ਵੇਖੀ ਜਾਂਦੇ।
ਚਲੋ, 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 ਚਲੋ। ਛੋਟੇ ਵੀ ਮੂਧਾ ਹੋ ਕੇ ਡਿੱਗ ਪਿਆ। ਚੱਲ ਪੁੱਤ, ਚੱਲ, ਇਹਨੂੰ ਊਂ ਚੱਕ ਲੈਣਾ, ਖੜ ਜਾ ਮੈਂ।
ਆ ਜਾ, ਓਕੇ ਹੋ ਗਈ ਰਿਪੋਰਟ। ਲੈ ਚੋਬਰਾ, ਚੱਕ ਲੈ ਛਤਰੀ। ਤੇ ਬਸ ਹੁਣ ਸਾਰੇ ਹੀ ਬੱਚੇ ਲਾਉਣੇ ਆ ਬਈ, ਤੇ ਇੱਕ ਬੱਚਾ ਹੀ ਰਹਿ ਗਿਆ ਉੜਦਾ ਕੱਲਾ ਕਾਂਤਰਾਂ ਵਾਲਾ। ਤੇ ਕੁਛ ਭਰਾ ਕਮੈਂਟ ਕਰੀ ਜਾਂਦੇ ਆ ਵੀ ਦੋਵੇਂ ਗੁਲਾਬੀ ਕਾਂਤਰਾਂ ਵਾਲਾ ਬੱਚਾ ਉੱਡਿਆ ਫਿਰਦਾ ਹੈ। ਦੋਵੇਂ ਗੁਲਾਬੀ ਕਾਂਤਰਾਂ, ਹਰੀ ਵਿੱਠ, ਕਹਿੰਦੇ ਹਰਾ ਘੰਡ ਕਰਦੇ। ਬਈ ਯਾਰ, ਸਾਡੇ ਰੰਗ ਵੇਖ ਕੇ ਸਾਨੂੰ ਦੱਸੀ ਜਾਂਦੇ ਹੋ, ਹੈਂ। ਇਹ ਤਾਂ ਹੁਣ ਐਂ ਕਹਿੰਦੇ ਆ ਵੀ ਚਿੱਟੀਆਂ ਵਾਲੇ ਦਾ ਭਰਾ ਬਣਾ ਦੇ।
ਉਹਦਾ ਭਰਾ ਬਣਾ।
ਇਹਨੂੰ ਤਾਂ ਐਂ ਕਹਿੰਦੇ ਵੀ ਚਿੱਟੀਆਂ ਦਾ ਭਰਾ ਬਣਾ ਦੇ।
Instagram ਤੇ ਐਂ ਮੈਸੇਜ ਆਉਂਦੇ ਆ।
ਹਾਂ, ਤੇ ਕੀ ਪਤਾ ਹੋਵੇ ਭਰਾ ਉਹਦਾ ਇਹ। ਸਮਝਿਆ ਕਰੋ ਸਾਡੇ ਕੋਡ ਵਰਡ ਯਾਰ, ਹੁਣ ਸਾਰਾ ਰੰਗ ਹੀ ਸੇਮ ਥੋੜਾ ਰੱਖਾਂਗੇ।
ਮੈਂ ਤਾਂ ਸਮਝ ਗਿਆ ਜੀ ਉਦਾਂ ਹੀ।
ਤੂੰ ਵੀ ਇਹ ਵੀ ਕਿਹੜਾ ਇਹ, ਜੇ ਸਾਰਾ ਰੰਗ ਸੇਮ ਲਾਤਾ ਤੇ ਤੁਸੀਂ ਬਾਈ ਤੋਂ ਉੱਪਰ ਹੀ ਨਹੀਂ ਦੇਣਾ, ਪਹਿਲੇ ਹੀ ਅੱਬ ਦਿਓਗੇ ਇਹਨੂੰ। ਐ ਨਹੀਂ। ਤੇ ਇਹ ਉਹੀ ਹੈ, ਕਹਿੰਦੇ 14 ਅੰਡਿਆਂ ਚ ਇੱਕ ਬੱਚਾ ਜਿਹੜਾ, ਤੇ 14 ਅੰਡਿਆਂ ਚੋਂ ਇੱਕ ਹੈ ਨਿਕਲਿਆ, ਤੇ ਤਾਂ ਹੀ ਇਕੱਲਾ ਹੀ ਫਿਰਦਾ ਇਹ। ਆਇਓ, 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 ਆਇਓ। ਇੱਕ ਰਹਿ ਗਿਆ, ਇੱਕ ਤਾਂ ਵਾੜ ਲਗੇ, ਇਹ ਹੀ ਵਾੜ ਹਟਿਆ। ਚੱਕ ਲਾ ਯਾਰ, ਸਾਰੇ ਉੱਡ ਅੱਡ ਗਏ। ਹਾਂਜੀ ਮੇਰੇ ਵੀਰੋ, ਤੇ ਸਾਰੇ ਬੱਚੇ ਇੱਕ ਛਤਰੀ ਤੇ ਕਰਕੇ, ਬਾਕੀ ਸਾਰੀਆਂ ਛਤਰੀਆਂ ਪਾ ਦਿੱਤੀਆਂ ਲੰਮੀਆਂ। ਇੱਕ ਬਈ ਅੰਦਰੋਂ ਨਾ ਜਦੋਂ ਬੱਚੇ ਲਾਈ ਜਾਂਦੇ ਸੀ ਨਾ ਖੁੱਡੇ 'ਚ, ਇੱਕ ਬੱਚਾ ਉਛਲ ਗਿਆ, ਜਿਹੜਾ ਅੱਜ ਬੰਦ ਕੀਤਾ ਸੀਗਾ। ਹਰਾ ਟੂਸਾ, ਹਰੀ ਟੌਰੀ, ਜਿਹੜੇ ਨੂੰ ਉਸ ਦਿਨ ਬਾਜ ਪਿਆ ਸੀਗਾ, ਠੀਕ ਹੈ। ਜਮਾਂ ਕੱਲੇ ਕਹਿ ਰਹੇ ਜਿਹੜੇ ਪੁੱਤ ਆ ਮਾਪਿਆਂ ਦੇ ਦੋਵੇਂ, ਉਹ ਅਸਮਾਨ 'ਚ ਹੈ, ਜਿਹੜੇ ਇੱਕ ਇੱਕ ਨਿਕਲੇ ਹੋਏ ਆ, ਇੱਕ ਇੱਕ ਨਿਕਲੇ ਆ ਜਿਹੜੇ, ਠੀਕ ਹੈ। ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ, ਕੋਈ ਨਾ ਕੋਈ ਨਾ, ਕਰ ਥੱਲੇ ਕਰ, ਨੀਵੀਂ ਕਰ। ਚਲੋ, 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 ਚਲੋ ਅੰਦਰ, ਚਲੋ, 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 ਚਲੋ। ਕੋਈ ਨਾ, ਕੋਈ ਨਾ, ਕਿੰਨੇ ਕੁ ਉੱਡਣਗੇ। ਚਲੋ, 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 ਚੱਲ ਪੁੱਤ। ਓਕੇ ਹੋਈ ਰਿਪੋਰਟ, ਵਾਹਵਾ ਅੰਦਰ ਆ ਵੜੇ। ਇਹਨੂੰ ਚੱਕੀਂ ਕੱਲੀ ਨੂੰ। ਹਾਂ, ਇਹਨੂੰ ਕਟਾ ਕਟੀ ਕੱਢ ਹੀ ਲੈਣ ਦੇ ਇਹਨੂੰ ਅੱਜ, ਕੋਈ ਗੱਲ ਨਹੀਂ। ਉਹ ਹਰੇ ਟੂਸੇ ਟੌਰੀ ਵਾਲਾ ਗਲਤ ਉੱਡ ਗਿਆ ਯਾਰ ਕੱਲਾ। ਬਾਕੀ ਸਾਰੇ ਖੁੱਡਿਆਂ ਤੁਹਾਨੂੰ ਸੀਨ ਦਾ ਸੀ ਤਾਂ ਕਲੀ ਕੁਲੀ ਵਾਲਾ ਹਨਾ, ਇੱਕ ਨੰਬਰ ਕਰਤਾ ਜਮਾਂ ਕੰਮ, ਕਲੀ ਰੇਤਾ ਮਿਕਸ ਕਰਕੇ, ਠੀਕ ਹੈ। ਓਕੇ ਹੋਈ ਰਿਪੋਰਟ, ਇੱਧਰ ਵੀ ਓਕੇ ਹੋਈ ਰਿਪੋਰਟ। ਉਹ ਬੱਚੇ ਰਹਿ ਗਏ ਯਾਰ, ਪੰਜ ਸੱਤ ਉੱਡਦੇ ਰਹਿ ਗਏ ਬੱਚੇ, ਉਹਨਾਂ ਨੂੰ ਕਰਦੇ ਆ ਸੀਨ। ਬਾਲ ਇਹਨੂੰ ਯਾਰ, ਇਹ ਚੇਪਾਂ ਵਾਲਾ ਉੱਡ ਗਿਆ। ਹਾਂਜੀ ਬਾਬਿਓ, ਤੇ ਉਹ ਚਾਰ ਬੱਚੇ ਹੀ ਉੱਡਦੇ ਰਹਿ ਗਏ ਆਪਣੇ ਬਈ। ਚਾਰ ਕਿਉਂ, ਆਪਣੇ ਤਾਂ ਤਿੰਨ ਆ ਹੱਚ ਯਾਰ, ਚੌਥਾ ਤੇ ਕੋਈ ਅਵਾਰਾ ਰਲਿਆ ਫਿਰਦਾ। ਇੱਕ ਤਾਂ ਬਈ ਜਿਹੜਾ ਲਾਸਟ ਤੇ ਉਛਲਿਆ ਸੀਗਾ ਖੁੱਡੇ ਚੋਂ, ਠੀਕ ਹੈ। ਇੱਕ ਆ ਆਉਂਦਾ ਦੋਵੇਂ ਕਾਂਤਰਾਂ ਬਿੱਠ, ਉਹਦੇ ਨਾਲ ਟੂਸਾ ਟੌਰੀ, ਠੀਕ ਹੈ। ਉਹਦੇ ਮਗਰ ਆਉਂਦਾ ਘੰਡ ਕਾਂਤ, ਆਪਣੇ ਤਿੰਨੇ ਬੱਚੇ ਫਿਰਦੇ ਆ। ਘੰਡ ਕਾਂਤ ਵਾਲਾ ਉੱਡ ਕੇ ਬੈਠਾ ਤੇ ਦੋਵੇਂ ਕਾਂਤਰਾਂ ਵਾਲਾ ਤੇ ਟੂਸੇ ਟੌਰੀ ਵਾਲਾ ਉਹ ਹਜੇ ਪਹਿਲੀ ਵਾਰੀ ਉੱਡੇ ਹੈਗੇ, ਮੰਨ ਕੇ ਚੱਲ ਉੱਡੇ ਥੋੜੇ ਲੇਟ ਆ ਉਹ। ਉਹ 2 ਕੁ ਵਜੇ ਉੱਡਿਆ ਤੇ ਦੂਜਾ ਘੰਡ ਕਾਂਤ ਵਾਲਾ ਤੜਕੇ ਛੱਡਿਆ ਸੀ, ਵੱਡਾ, ਉਹ ਤਾਂ ਉੱਡ ਕੇ ਬਹਿ ਗਿਆ ਸੀਗਾ। ਚਲੋ ਮੈਂ ਫੋਨ ਚਾਰਜ ਲਾ ਲਿਆ ਕਰਦੇ, ਬਾਹਰ ਨਿਗਾਹ ਰੱਖੀ ਬੈਠਾ ਬੱਚਿਆਂ ਦੀ, ਹਨਾ। ਹਾਂਜੀ ਮੇਰੇ ਵੀਰੋ, ਕੋਈ ਨਾ, ਇਹਨੇ ਤਾਂ ਆ ਹੀ ਜਾਣਾ, ਵਿੱਚੇ ਉਹਨੂੰ ਬਾਹਲਾ ਪੈਂਦਾ ਤੇ ਉੱਚੀ ਚੱਕ ਕੇ ਕੋਈ ਨਾ। ਬਈ ਜਿਹੜਾ ਇੱਕ ਤਾਂ ਜਿਹੜਾ ਨਵਾਂ ਕਬੂਤਰ ਬੈਠਾ ਸੀ ਹਰੇ ਢਿੱਡ ਵਾਲਾ ਹਨਾ ਇੱਥੇ, ਉਹ ਵੀ ਆ ਕੇ ਛਤਰੀ ਤੇ ਬੈਠ ਗਿਆ। ਅਸੀਂ ਨਹੀਂ ਬਾਹਿਆ, ਆਪਣੇ ਆਪ ਦੇ ਬੱਚੇ ਫਿਰਦੇ ਆ। ਦੇਖੋ, ਹਰੇ ਟੂਸੇ ਵਾਲਾ ਬੈਠੀ ਜਾਂਦਾ ਤੇ ਦੂਜੇ ਤਾਂ ਭੜਕਾ ਭੜਕਾ ਕੇ ਬਹਾਲੇ ਹਨਾ, ਬਈ ਦਿਨ ਛਿਪ ਚੱਲਿਆ ਜਾਵਾਂ ਮੈਂ ਯਾਰ, ਕੋਈ ਬੱਚੇ ਨਾ ਗਵਾ ਜਾਣ, ਬਹਾ ਲਓ ਛੇਤੀ ਛੇਤੀ ਹਨਾ। ਚੋਬਰ ਦੀ ਡਿਊਟੀ ਲੈ ਗਿਆ ਸੀ, ਮੈਂ ਘਰੇ ਗਿਆ ਸੀ ਆਪ, ਤੇ ਆਉਂਦਿਆਂ ਨੂੰ ਬਈ ਇਹਨੇ ਕਾਂਤਰਾਂ ਵਾਲਾ, ਘੰਡ ਕਾਂਤ ਵਾਲਾ, ਟੂਸਿਆਂ ਵਾਲਾ, ਢਿੱਡ ਟੂਸੇ ਵਾਲਾ ਸਭ ਬਹਾਲੇ, ਲਾਸਟ ਬੱਚਾ ਰਹਿ ਗਿਆ ਟੂਸੇ ਟੌਰੀ ਵਾਲਾ, ਤੇ ਇਹ ਵੀ ਆ ਗਿਆ, ਬਸ ਇਹ ਬੈਠੀ ਜਾਂਦਾ। ਆਏ ਹਾਏ, ਆ ਜਾ, ਆ ਜਾ, ਆ ਜਾ, ਆ ਜਾ।
ਆ ਜਾ, ਆ ਜਾ। ਅੜੀ ਕਾਹਦੀ ਕਰੀ ਜਾਂਦਾ ਇਹ? ਆ ਗਿਆ। ਓਕੇ ਹੋ ਗਈ ਰਿਪੋਰਟ। ਇਹਨੂੰ ਹੀ ਬਾਲਾ ਵਾ ਵਿੱਚ ਹੀ ਸਾਰੇ ਲਾਲਾ ਸਣੇ। ਕਿਹੜਾ? ਉਹ ਤਾਂ ਆਈ ਜਾਊਗਾ। ਹਾਂ, ਸਹੀ ਗੱਲ ਹੈ, ਇਹਨੂੰ ਫੜਾ ਦੇ। ਤੁਹਾਨੂੰ ਨਵਾਂ ਕਬੂਤਰ ਦਿਖਾਉਣਾ ਬਈ ਜਿਹੜਾ ਫੜਿਆ ਅੱਜ। ਯਾਰ ਇੱਕ ਇੱਧਰਲੀ ਅੱਖ ਲੱਗਦੀ ਆ ਹਨਾ ਗੜਬੜ ਜੀ ਚ, ਉਹ ਮੀਚੀ ਜਾਂਦਾ ਅੱਖ। ਨਹੀਂ ਨਹੀਂ, ਅੱਖ ਮੀਚੀ ਜਾਂਦਾ। ਆ ਬੈਠਾ ਵੀ ਕਬੂਤਰ ਜਿਹੜਾ ਨਵਾਂ ਹੈ। ਇਹਨਾਂ ਦਾ ਅੱਖਾਂ ਮੀਚੀਆਂ ਹੀ ਪਈਆਂ ਦੋਵੇਂ ਓਏ। ਸੱਚੀ ਦੋਵੇਂ ਅੱਖਾਂ ਮੀਚੀ ਜਾਂਦਾ ਐ। ਤੂੰ ਜਾ ਓਏ ਪਤੰਦਰਾ। ਹਾਂ, ਕਬੂਤਰ ਤੜ ਰਿਹਾ ਚੋਬਰ ਅੰਦਰ ਆ ਰਿਹਾ। ਪਤਾ ਨਹੀਂ ਅੱਖਾਂ ਕਾਹਤੋਂ ਮੀਚ ਰਿਹਾ ਸੀਗਾ ਯਾਰ ਇਹ। ਇੱਕ ਮਿੰਟ, ਇਹ ਰਹਾ new pigeon. ਨਹੀਂ, ਅੱਖਾਂ ਸਹੀ ਆ ਇਹਦੀਆਂ। ਇੱਕ ਮਿੰਟ, ਥੱਲੇ ਕਰੀਂ। ਆ ਰਿਹਾ ਬਾਈ। ਲਓ, ਨਾਲ ਨਾਲ ਫੜਨ ਸਾਰ ਤੁਹਾਨੂੰ ਵਿਖਾਤਾ। ਕੋਈ ਸਾਡੇ ਚ ਹੋਇਆ ਸੀਨ ਨਹੀਂ ਹਨਾ ਰੱਖਣ ਵਾਲਾ ਜਾਂ ਕੋਈ ਵੀ। ਉੱਡੀ ਪੁੱਤ ਹੈਂ ਕਬੂਤਰੀ ਆ ਬਈ। ਓਏ ਓਏ, ਵੱਖੀ ਨਾ ਮਾਰੀ ਮੇਰੀ ਚ। ਓਕੇ ਹੋ ਗਈ ਰਿਪੋਰਟ। ਆ ਸੀਗਾ ਨਵਾਂ ਕਬੂਤਰ। ਲਓ ਜਾਂ ਕਰ ਲਓ ਸ਼ੌਂਕ ਡਿਟੇਲ ਚ। ਲਓ ਜੀ, ਲਓ ਜੀ, ਗਏ ਜੀ ਕਹਿੰਦੇ, ਗਏ, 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 ਗਏ। ਲਾਸਟ ਦੋਵੇਂ ਬੱਚੇ। ਚਲੋ ਓਏ, ਧੱਕੇ ਨਾਲ ਹੀ ਵਾਰੀ ਕਰਿਆ ਅੱਜ ਆਪਦੀ ਆਹ ਟੂਸੇ ਟੌਰੀ ਵਾਲਾ। ਇੱਥੇ ਰੱਖ ਇੱਕ ਮਿੰਟ। ਚਲੋ ਆ ਗੰਦ। ਤੇ ਨਾਲ ਨਾਲ ਬਈ ਆਪਾਂ ਇੱਧਰ ਬੈਠਕ ਵੀ ਸਾਫ਼ ਕਰਿਆ ਸੀਗੇ, ਕਿਉਂਕਿ ਤੁਹਾਨੂੰ ਪਤਾ ਮਲਟੀ ਟੈਲੈਂਟਡ ਹੈ। ਆ ਦੇਖੋ, ਬੈਠਕ ਦੇ ਵੀ ਕੋਹੜ ਕੱਢਤਾ ਆਪਾਂ ਸਾਫ਼ ਸਫਾਈ ਵਾਲਾ। ਤੂੰ ਢੇਰੀਆਂ ਵੇਖ ਬਣਾਗਾ ਬੈਠਕ ਦੀਆਂ ਮੈਂ ਸਾਫ਼ ਕਰ ਕਰਕੇ। ਦੇਖੀ, ਵੇਖੋ ਤਾਂ ਸਹੀ। ਚਲੋ ਬਈ, ਕਰਿਆ ਸਾਰਾ ਚੱਕ ਲਈਏ ਸਮਾਨਾ ਮਟੀਰੀਅਲ, ਤੇ ਉਦੋਂ ਬਾਅਦ ਉਹ ਕਰਾਂਗੇ ਆਪਾਂ, ਇਹ ਚ ਕਲੀ ਪਾਵਾਂਗੇ। ਇਹ ਤਾਂ ਕਹਿੰਦੇ ਜੀ ਹਾਂ ਸਰ ਰੌਂਦ ਚੁਗਣ ਲੱਗ ਗਈ। ਦੇਖੋ ਡੇ ਪਈ ਵਿਚਾਰੀ, ਕਾਰਤੂਸ ਹੀ ਖਾਂਦੀ, ਭੁੱਖੀ ਮਰਦੀ ਆਈ ਇਹ, ਖਹਿੜਾ ਛਡਾਏ ਕਿਸ ਤੋਂ ਇਹ, ਹੋਰ ਤਾਂ ਕੋਈ ਗੱਲ ਨਹੀਂ। ਲਓ ਭਾਈ, ਇੱਕ ਵੱਠਾ ਰਹਿ ਗਿਆ, ਉਹ ਵੀ ਚੱਕ ਕੇ ਪਿਛਲੇ ਪਾਸੇ ਟਰਾਂਸਫਰ ਕਰਿਆ ਜੀ ਆਪਾਂ। ਚਲੋ ਜੀ ਚਲੀਏ ਇੱਧਰ ਆਪਣਾ ਉਹ ਕਰ ਲਈਏ, ਕਰ ਲਈ ਮਤਲਬ ਤਿਆਰ ਕਲੀ ਤੇ ਰੇਤਾ, ਠੀਕ ਹੈ।
ਸਰਵ ਕਰ ਲਈਏ
ਪਰ ਲਾਸਟ ਬੈਠਕ ਰਹਿ ਗਈ ਬ్రో, ਉਦੋਂ ਬਾਅਦ ਦਾਣੇ ਪਾ ਕੇ ਤੇ ਖੇਤ ਨੀਰਾ ਵੱਢ ਕੇ ਲਿਆਉਣਾ। ਲਓ ਜੀ, ਬੈਠਕ ਵੀ ਕਰਤੀ ਵਧੀਆ ਸਾਫ਼ ਕਰਕੇ, ਠੀਕ ਹੈ। ਵਿੱਚ ਸਿੱਟਤੀ ਕਲੀ, ਸਾਹ ਹੀ ਨਹੀਂ ਆਉਂਦਾ ਜਮਾਂ, ਸਿਰ ਨੂੰ ਚੜ੍ਹੀ ਜਾਂਦੀ ਆ, ਪੁੱਛੋ ਹੀ ਨਾ। ਚਲੋ ਕੋਈ ਗੱਲ ਨਹੀਂ, ਨਾਰਮਲੀ ਸਿੱਟੀ ਆ, ਬਾਹਲੀ ਵੀ ਨਹੀਂ ਸਿੱਟੀ ਹੈ ਨਾ। ਓਕੇ ਰਿਪੋਰਟਾਂ। ਹੁਣ ਛੇਤੀ ਛੇਤੀ ਨਾ ਬਈ ਦਾਣਾ ਪਾਣੀ ਪਾਈਏ। ਤੇ ਚੋਬਰ ਜਿਹੜੀ ਨਵੀਂ ਕਬੂਤਰੀ ਫੜੀ ਆ, ਉਹਨੂੰ ਪਾਣੀ ਪਾਉਂਦਾ ਯਾਰ ਉਹ ਵਿਚਾਰੀ। ਪਹਿਲਾਂ ਤਾਂ ਲਾਈਟਸ ਕਰੋ ਔਨ ਜੀ ਖੁੱਡਿਆਂ ਦੀਆਂ। ਜਗੀਆਂ ਨਹੀਂ? ਵੱਡੀ ਲਾਈਟ ਛੱਡੋ ਜੀ।
ਛੱਡ ਦੇ। ਓਕੇ ਹੋ ਗਈ ਰਿਪੋਰਟ, ਆ ਜਾ ਹੁਣ ਕਰਾ ਦਾਣੇ ਪਾ ਕੇ।
ਕੀ ਦਾਣਾ ਦਾਣਾ ਪਾਣੀ।
ਲਓ ਜੀ, ਇੱਕ ਗੇੜੇ ਜੀ ਰੱਖ ਦਾਂਗੇ ਸਾਰਿਆਂ ਨੂੰ। ਆਇਓ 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 ਪੁੱਤ। ਮੇਰੇ ਖੁੱਡੇ ਕਿਵੇਂ ਵਧੀਆ ਸੁੱਕੇ ਸੁੱਕੇ ਹੋਏ, ਡਰਾਈ ਕਲੀਨ, ਠੀਕ ਹੈ ਕਿ ਨਹੀਂ? ਨਾਲ ਹੀ ਪਾ ਕੇ ਦਾਣੇ ਤੇ ਨਾਲ ਦੀ ਨਾਲ ਹੀ ਪਾ ਦਾਂਗੇ ਆਪਾਂ ਪਾਣੀ ਇਹਨਾਂ ਨੂੰ। ਆਇਓ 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 ਪੁੱਤ। ਲੈ ਇਧਰ ਵੀ ਓਕੇ ਰਿਪੋਰਟ ਹੋਵੇ।
ਓਕੇ ਰਿਪੋਰਟ ਹੋ ਗਈ।
ਲੈ ਇਧਰੋਂ ਚੱਕ ਲਏ ਆਪਾਂ ਬੱਚਿਆਂ ਦੀਆਂ ਗੰਡਰੀਆਂ, ਠੀਕ ਹੈ? ਤੇ ਭੱਜ ਕੇ ਚੱਲ ਗਏ ਆਪਾਂ ਛੇਤੀ।
ਭੱਜ ਕੇ ਡੋਲ ਨਹੀਂ,
ਨਹੀਂ ਆਏ ਦੋ ਆਪਾਂ ਸੋ ਫਾਸਟ ਆ ਆਪਾਂ, ਵੈਰੀ ਫਾਸਟ।
ਇਧਰਾਂ ਵੀ ਛੱਡ ਦੋ ਹੀ ਲਾਈਟਾਂ।
ਲਓ ਜੀ, ਆਇਓ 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 ਆਇਓ।
ਪਹਿਲਾਂ ਖੁੱਡੇ ਵਿਖਾ ਕੇ ਪਹਿਲਾਂ।
ਵਿਖਾ ਦੇ, ਵਿਖਾ ਦੇ। ਇੱਧਰ ਛੱਡ ਦਾਂਗੇ ਹੈ, ਇੱਧਰ ਵੀ ਛੱਡ ਦੇ।
ਓਕੇ ਆ ਜਾਵਾਂ।
ਆਇਓ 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 ਪੁੱਤ, ਆਇਓ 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 ਆਇਓ। ਲੈ
ਲੱਗਦੇ ਹੱਥ ਇਧਰ ਵੀ ਧਰ ਦਈਏ।
ਨਾਲ ਦੀ ਨਾਲ ਜਾਣਾ, ਹਾਂ ਹੀ ਬੰਦ ਹੋ ਜਾਂਦਾ ਤਾਂ।
ਹੂੰ ਹੂੰ ਘੁੱਗੀ ਆਪਣੀ ਮਰ ਨਾ ਜਾਵੇ ਯਾਰ।
ਆਇਓ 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 ਆਇਓ। ਨਹੀਂ ਨਹੀਂ, ਇੰਜਨ ਬਹੁਤ ਤਕੜਾ ਹੈ। ਇੰਜਨ ਆ ਦੂਜਾ ਇਹਦਾ ਐਮ ਹਾਕ ਇੰਜਨ ਹੈ।
ਮੁੱਚੀ ਉਹ ਤੇਰੀ ਖਲਾਰਾ ਹੀ ਪਤਾ ਸੀ ਵੀ।
ਲਓ ਜੀ, ਪਾਉਣਾ ਤਾਂ ਕਿੱਥੇ ਰੱਖਣਾ ਹੀ ਹੈ ਐ, ਠੀਕ ਹੈ ਕਿ ਨਹੀਂ?
ਰੱਖਣਾ ਹੀ ਆ।
ਹੋ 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 ਕਾਜੂ
ਓਕੇ ਇਧਰ ਵੀ।
ਹਿੰਦੀ ਵੀ ਗੀਤ। ਓਕੇ ਹੋ ਗਈ ਜੀ ਸਾਰੀ ਰਿਪੋਰਟ, ਸਾਰਾ ਦਾਣਾ ਪਾਣੀ ਹੋ ਗਿਆ, ਸਭ ਕੁਝ ਸਮਾਨ ਸਾਂਭਤਾ ਤੇ ਆ ਕਲੀ ਵੀ ਸਾਂਭਿਆ ਵਾ ਆਪਣੀ ਅੰਦਰ ਤਜੋਰੀ 'ਚ। ਪਰ ਇਹਨੂੰ ਤਾਂ ਇੱਧਰ ਹੀ ਰੱਖ ਦਿੰਦਾ ਕਲੀ ਨੂੰ ਨਾ ਯਾਰ।
ਇੱਧਰ ਹੀ ਕੰਮ ਕਰੂ।
ਹਾਂ, ਇਹਨੂੰ ਇੱਥੇ ਹੀ ਰੱਖ, ਇਹਨੂੰ ਕਿਉਂ ਪੰਗਿਆ ਲੈ, ਇਹਨੂੰ ਅੰਦਰ ਰੱਖ ਦੇ ਤੇ ਚੁੰਡ ਚ ਲਾ ਦੇ ਵਧੀਆ। ਮੈਂ ਕਿਹਾ ਕਹੀ ਘਰੇ ਲੈ ਜਾਂਗੇ, ਬੱਠਲ ਘਰੇ ਲੈ ਜਾਂਗੇ, ਗਲਾਸ ਥਾਲੀ ਘਰੇ ਲੈ ਚੱਲ। ਆ ਗਏ ਜੀ ਖੇਤ, ਗੱਡੀ ਕਰਤੀ ਅਨਲੋਡ ਤੇ ਛੇਤੀ ਛੇਤੀ ਵੱਢ ਕੇ ਨੀਰੇ ਦੇ ਦੋ ਥੱਬੇ ਤੇ ਉਦੋਂ ਬਾਅਦ ਨਹੀਂ ਜੀ ਉਧਰ ਕੈਮਰਾ ਨਹੀਂ, ਕੈਮਰਾ ਫੁੱਟ ਸਕਦਾ ਉਧਰ ਤੇਰੇ ਤੋਂ। ਤੇ ਦਮਣੀ ਉਧਰੋਂ ਦਮਣੀ ਫੋਨ ਕਰੀ ਜਾਂਦਾ, ਕਹਿੰਦਾ ਮੇਰੇ ਕੋਲ ਆਓ ਛੇਤੀ ਛੇਤੀ, ਮੇਰਾ ਹੱਲ ਕਰੋ, ਦਿਨ ਛਿਪੀ ਜਾਂਦਾ। ਕੰਮ ਬਾਹਲੇ ਆਏ ਤਾਂ ਸੌਣ ਲੱਗੇ ਜਿਵੇਂ ਪਾਟੀ ਵੀ ਗੱਪ ਨਹੀਂ ਮਾਰਦਾ, ਇਹ ਤਾਂ ਕਲੀ ਵੜ ਗਈ ਮੇਰੇ ਫੇਫੜਿਆਂ 'ਚ, ਹੋਰ ਕੋਈ ਗੱਲ ਨਹੀਂ। ਚਲੋ ਨੀਰਾ ਵੱਡੇ ਕਰੇ ਛੇਤੀ ਛੇਤੀ। ਉੱਤੋਂ ਆਈ ਕਲਾਊਡ ਦਾ ਬੈਕਅਪ ਲਾ ਰੱਖਿਆ, ਖੇਤ ਆ ਕੇ 5G ਦੀ ਰੇਂਜ ਆਉਂਦੀ ਆਪਣੇ 7 ਸਟਾਰ ਕੋਠੇ ਕੋਲੇ।
ਸੱਪ ਨਾ ਬਈ ਜਾਂ ਫਿਰ ਸਵਾਰੀ ਸੱਪ ਲੜ ਜੂਗਾ।
ਜਾਂ ਤਾਂ ਨੀਰੇ ਵੱਢਿਆ ਜਾਊਗਾ ਜਾਂ ਫਿਰ ਉਂਗਲ ਨਾਲ ਆਊਗੀ। ਇਹ ਤਾਂ ਨਾ ਆਖੋ ਪੁੱਠੇ ਹੱਥ ਨਾਲ ਕਿਵੇਂ ਵੱਢਦਾ ਹੈ? ਇਹ ਵੱਢੀ ਆ ਜਾਂਦੇ ਨੇ ਬੂਝੜ।
ਇਹ ਹਾਂਜੀ, ਇਹ ਨੌਲੇਜ ਜਿਹਨੂੰ ਹੈਗੀ ਆ ਸਮਝੀ ਜੂਗਾ।
ਇਹ ਐ ਨਾ, ਇਹ ਆਏ ਨਹੀਂ, ਇਹ ਇੱਥੋਂ ਐ ਕਰਕੇ ਐ ਲੰਮੇ ਪਾ ਕੇ ਐਂ ਵੱਢਦੇ, ਐਂ ਛੱਡਦੇ, ਐਂ ਕਰਕੇ ਐਂ ਕਰਕੇ ਤੇ ਐਂ ਕੱਚ ਲੈ ਕੇ ਐਂ ਫੇਰ ਛੱਡਦੇ।
ਇਹ ਜਿਹੜਾ ਵੱਢਦਾ ਉਹਨੂੰ ਪਤਾ ਹੈਗਾ। ਵਾਹ ਜੀ ਵਾਹ। ਆ ਥੱਬਾ ਵੱਡਾ ਸੀ, ਮੈਂ ਮੂਹਰੇ ਜਾਂ ਮੈਨੂੰ ਮੂਹਰੇ ਥੱਲੇ ਨਹੀਂ ਆਉਣਾ।
ਮੰਨਦਾ ਅੱਗੇ ਹੋਇਆ ਥੱਲੇ ਨਾ ਜੀ ਮੇਰੇ, ਹੁਣ ਤਾਂ ਸਰੀਰ ਬਣਿਆ ਹੁੰਦਾ ਝੋਨੇ ਦੀ ਵੜ ਜੂ। ਕਹਿਣਾ ਤਾਂ ਐ ਆਏ ਝੋਨੇ ਵੇਚਦੀ ਹੋਵੇ ਭਰਾਂ ਦੀ ਹੈਂ।
ਉਹ ਰਹਿਣ ਦੇ, ਬੰਦਾ ਲੇਟ ਹੋ ਜਾਂਦਾ ਆਪਣਾ।
ਚੱਲ ਠੀਕ ਆ, ਚੱਲਦੇ ਆ ਲਾਸਟ ਥੱਬਾ ਮੇਰੇ ਵੀਰੋ। ਆਹ ਓਕੇ ਮੇਰੇ ਵੀਰੋ, ਚਲੀਏ ਹੁਣ।
ਚਲੋ ਜੀ।
ਓ ਯਾਰ
ਡਿੱਗ ਪਏ ਜੀ, ਓਵਰ ਹੋਏ ਪਏ ਐ। ਚਲੋ ਭਾਈ, 6 ਵੱਜ ਗਏ,
ਓਵਰ ਨਹੀਂ, ਥੱਕੇ ਪਏ ਆ।
ਥੱਕ ਗਏ ਅੱਜ, ਮਾੜਾ ਜਿਹਾ ਕੰਮ ਕੀਤਾ ਥੱਕ ਗਏ। 6 ਵੱਜ ਕੇ 15 ਮਿੰਟ ਹੋ ਗਏ। ਤਾਂ ਐਂ ਦੇਖੋ ਵੀ ਹਨੇਰਾ ਫੁੱਲ ਹੋਇਆ ਪਿਆ। ਹਾਏ ਓਏ, ਦਿਨ ਮੇਰੇ ਵਾਲੇ ਚੱਲੀ ਜਾਂਦੇ। ਆਹ ਦਿਨ ਤਾਂ ਬਾਹਲਾ ਹੀ ਯਾਦ ਆਉਂਦਾ, ਬਾਹਲਾ ਹੀ ਮਿਸ ਕਰਦਾ ਆਹ ਦਿਨਾਂ ਨੂੰ ਤਾਂ ਮੈਂ। ਮੇਰਾ ਸੋਚ ਕੇ ਨਾ ਆਹ ਵੇਲੇ ਤਾਂ ਰੋਣ ਨਿਕਲ ਆਉਂਦਾ। ਹਾਏ ਓਏ, ਕਦੇ ਆਹ ਟਾਈਮ ਮੈਂ ਨਹੀਂ ਰੋਂਦਾ ਤਾਂ ਨਹੀਂ, ਐਂ ਤਾਂ ਬਹੁਤ ਬੇਸ਼ਰਮ ਆ ਮੈਂ।
ਨਹੀਂ, ਰੋਣਾ ਨਹੀਂ, ਰੋਣਾ ਨਹੀਂ।
ਉਹ ਵੀ ਐਂ ਹੋ ਜਾਂਦੇ ਵੀ ਕਦੇ ਆਹ ਟਾਈਮ ਨਾ ਵਧੀਆ ਨਹਾ ਧੋ ਕੇ ਤਾਂ ਪਏ ਹੁੰਦੇ ਸੀਗੇ ਹੈਂ।
ਕਿੰਗ ਸਾਹਿਬ ਲਾਈਟਾਂ ਮੰਗਾ ਲਏ।
ਹਾਂ, ਉਹ ਉਧਰ ਡਾਊਨ ਸਾਹਿਬ ਲੱਗੇ ਪਏ ਨੇ ਉਹ ਕਰਨਾ ਵਾਹੁਣ ਕਰਦੇ ਆ ਜੀ। ਵਾਹੇ ਵਾਹਣਾ ਚ ਦੇਖੋ ਪਾਉਂਦੇ ਗਾਹ। ਆਹ ਕੌਣ ਖੜਾ? ਇਹ ਕਿਹਦਾ ਮੰਜਾ? ਅੱਛਾ ਇਹ ਰੂਟਾ, ਓਏ ਰੂਟਾਵੇਟਰ, ਗਲਤੀ ਹੋ ਗਈ, ਨਹੀਂ ਪਤਾ ਲੱਗਿਆ।
ਮੰਜਾ ਕਿੱਥੇ ਆ ਬਾਈ ਯਾਰ? ਲੈ। ਮਗਰ ਭਾ ਆਪਣੇ ਮੋਟਰ
ਆਹ ਤਾਂ ਆਈ ਜਾਂਦਾ ਪਰਾਲੀ ਹੁੰਦੀ ਮੱਚੀ ਜਾਂਦੀ ਹੁੰਦੀ ਤਿਲਕਦੀ ਓਏ।
ਕੇਰਾ ਮੈਂ ਹੀ ਦਵਾਲੀ ਲਿਆ ਮੈਂ ਭਰਾਵਾ ਤੇ ਵੱਟ ਆ ਗਈ ਮੋਏ ਵੱਜੋ।
ਦਵਣੀ ਉਹ ਉੱਪਰ ਤਾਂ ਸਾਹਮਣੇ, ਉਹ ਰਹਾ ਸਾਹਮਣੇ ਆ ਗਿਆ। ਪਹਿਲਾ ਬੁੱਲੇ ਪਾਲਾ ਵੇ ਵੀਰਾ, ਬਾਹਲਾ ਧੱਕਾ ਕਰੀ ਜਾਂਦੇ ਮੋਟਰਸਾਈਕਲ ਨਾਲ ਆਪਾਂ।
ਆਉਣਾ ਨਹੀਂ।
ਮਾਰਦਾ ਹੀ ਓਏ, ਮੰਨਦਾ ਝੋਟੇ ਨੂੰ ਤੂੰ ਐਂ ਦਾ ਸਿਰ ਤੇ ਜਾਨ ਹੈਗੀ ਐ।
ਮੈਂ ਚੜਦਾ ਸੋ, ਉਹ ਚੜਦਾ ਉਂ ਹੀ ਜਾਂਦਾ ਮੈਂ ਮੜਾ ਕਲੱਚ ਜਾਨ ਹੀ ਪਰਖਦਾ ਸੀ ਮੈਂ ਐਂ
ਹੈਗੇ ਜੀ ਦਮਣੀ ਦਾ ਫਾਰਮਰ ਕੋਲੇ।
ਮੈਨੂੰ ਭੁੱਖ ਲੱਗੀ ਸੀ ਯਾਰ, ਮੈਂ ਗਿਰੀਆਂ ਮੰਗਾਈਆਂ ਨੇ ਯਾਰ।
ਹਾਂਜੀ, ਕੀ ਗਿਰੀਆਂ ਮੰਗਾਂਗਾ ਦਮਣੀ ਨੇ ਵਿਚਾਰ ਨੇ ਯਾਰ। ਆਹ ਡਿੱਗੀ ਜਾਂਦੀਆਂ ਤੇ ਨਿਗਾਹ ਨਾਲ ਬਹੁਤ ਮਹਿੰਗੇ ਮੁੱਲ ਦੇ ਇੱਕ ਗਰੀ ਡਿੱਗ ਵੀ ਆਪਣੀ ਇੱਥੇ। ਹਾਂ ਹਾਂ, ਇਹ ਨਹੀਂ ਖਾਂਦੇ ਸੀ ਹੁਣ।
ਆਹ ਖਾ ਲਓ ਤਾਂ ਮੈਂ ਬਾਈ ਹੈ ਨਾ ਵੇਲਾ ਤੇਰੇ
ਅਸੀਂ ਤਾਂ ਯਾਰ ਬੱਕਰਾ ਜਿਹਾ ਵੱਢੀ ਫੜਿਆ ਘਰੇ ਤੇ ਉਹ ਖਾਵਾਂਗੇ ਜਾ ਕੇ।
ਬੋਗਾ
ਹਾਂ, 20-25 ਕਿਲੋ ਦਾ ਹੈ ਤੇ ਅਸੀਂ
ਬੋਕ ਬਣ ਗਿਆ ਸਾਡਾ।
ਹਾਂ ਨਹੀਂ ਖਾਈਦਾ।
ਖਾ ਜਾਂਗੇ ਜਾ ਕੇ ਬਸ ਦੋਵੇਂ 20-25 ਕਿਲੋ ਬਸ ਖਾ ਜਾਂਗੇ, ਅਸੀਂ ਦੋਵੇਂ ਖਾ ਜਾਂਗੇ।
ਨਹੀਂ ਖਾਵਾਂਗੇ, ਮੂੰਹ ਬਹੁਤ ਵੱਡੇ।
ਗਿਰੀ ਖਾ ਲਓ ਪਹਿਲੇ ਮਾੜੀ ਮੋਟੀ।
ਨਹੀਂ, ਮੋਟਰਸਾਈਕਲ ਵੇਖੋ ਪਹਿਲਾਂ ਤੁਸੀਂ, ਆਹ ਵੇਖੋ।
ਉਦੋਂ
ਆ ਗਿਰੀ ਕਿਉਂ ਪੀਂਦੇ ਨੂੰ ਓਏ?
ਓਏ ਉਦੋਂ ਸ਼ੂਟ ਨਹੀਂ ਕੀਤੀ ਓਏ।
ਐਨੇ ਐਨੇ ਨੂੰ ਤੂੰ ਨਹੀਂ
ਮੈਂ ਸਾ ਇਹ ਇੰਨੇ ਵਾਲਾ ਹੈ ਨੀ, ਤੁਹਾਡਾ ਡੋਲਿਆ ਨਹੀਂ ਕਦੇ।
ਹੈ ਨਾ
ਹਾਂ, ਇੰਨਾ ਹੈ ਨਹੀਂ।
ਉਹਦੇ ਪਿੱਟਰ ਪਿੱਟਰ ਪੁੱਟਰ ਪੁੱਟਰ
ਉਦੋਂ ਸ਼ੂਟ ਨਹੀਂ ਕੀਤੀ ਓਏ।
ਉਦੋਂ ਤੇਰੀ ਸ਼ੂਟਿੰਗ ਰਹਿ ਗਈ ਇਹਨੇ।
ਓਏ ਭੈਣ ਚੋ ਐਨਕ ਇੱਥੇ ਆ ਗਈ, ਉੱਥੇ ਐ ਇੱਥੇ ਆ ਗਈ ਭੈਣ ਚੋ।
ਐਨ ਕਰਿਓ ਲੰਮਾ ਪਿਆ ਮੋਟਰਸਾਈਕਲ ਕਰਕੇ, ਉਹ ਪਰਾਲੀ ਚ ਲੰਮੇ ਪੈ ਗਏ, ਡਿੱਗ ਪਏ ਦੋਵੇਂ।
ਡਿੱਗ ਪਈ ਹੁਣ। ਮੈਂ ਕਿਹਾ ਆਉਂਦੇ ਸੀਗੇ, ਮੈਂ ਕਿੱਥੇ ਰਹਿ ਰੂ ਭੈਣ ਦੇ ਲੱਕ ਲਾਈਟ ਜੀ ਖੋਲੀ ਕਿਤੇ।
ਆਉਂਦੇ ਉਹਦੇ ਡਿੱਗ।
ਓਏ ਜਦੋਂ ਐ ਮੁੜਿਆ ਨਾ,
ਮੈਂ ਕਿਧਰ ਆ ਕੇ ਮੁੜ ਗਏ ਭੈਣ ਇੱਥੋਂ ਦੁਬਾਰੇ।
ਅੱਛਾ
ਉਹ ਗਿੱਲ ਹੀ ਨਹੀਂ ਬਣ ਜਾਂਦੀ, ਐ ਹੋ ਗਿਆ ਮੋਟਰਸਾਈਕਲ।
ਭਾਈ ਨਹੀਂ ਤੇਰਾ ਹੀ ਨੇ। ਮੈਂ ਕਿਹਾ ਮੈਂ ਗਿਰਾ ਵੀ ਖਾਇਆ ਆ।
ਨਹੀਂ, ਤੈਨੂੰ ਇੱਥੇ ਲਾਈਟ ਦਿਸ ਗਈ ਤੇ ਗਾਂ ਅਸੀਂ ਲੰਮੇ ਪਏ ਸੀ ਪਰਾਲੀ ਤੇ।
ਮੈਂ ਗੈਪ ਲਾਈਟ ਬੰਦ ਜੀ ਕਿੱਥੇ ਹੋ ਗਈ? ਮੈਂ ਦੁਬਾਰੇ ਫੇਰ ਉੱਥੋਂ ਦੇ ਮੇਰੇ।
ਓਏ ਫੋਨ ਤੇ ਗੱਲ ਕਰੀ ਸੁਰਦੀਪ ਨਾਲ, ਉਹ ਫਿਰ ਲੰਬੀ ਪਾ ਦੇਣਾ।
ਹਾਂ,
ਬਾਲੀ ਤਰ੍ਹਾਂ ਲਾਈ ਯਾਰ ਇਧਰ।
ਬਹੁਤ ਬਹੁਤ ਧੰਨਵਾਦ। ਤੇ ਮੈਨੂੰ ਕਣਕ ਵੀ ਲੈਣ, ਠੀਕ ਹੈ।
ਉਸ ਤੋਂ ਬਾਅਦ
ਉਦੋਂ ਬਾਅਦ ਕਮ ਬੈਕ ਮਾਈ ਕਬੂਤਰ ਵਾਲਾ ਹੋਮ।
ਜਰਾ। ਹਾਂਜੀ, ਆ ਗਏ ਮੇਰੇ ਵੀਰੋ ਆਪਣੇ ਘਰੇ ਸਹੀ ਸਲਾਮਤ, ਠੀਕ ਹੈ। ਤੇ ਆਪਣਾ ਦੋ ਥਰੀ ਥੱਲੇ ਘਰੇ ਮੋਟਰਸਾਈਕਲ ਚਲਾਉਣਾ ਹੋਵੇ ਤੇ ਪਰ ਚਲਾਉਣਾ ਵਾਹਣਾ ਚ ਹੋਵੇ, ਸਵਾਦ ਫੇਰ ਹੈ, ਤੇ ਚਲਾਉਣਾ ਰਾਤ ਨੂੰ ਹੋਵੇ ਵੀ ਪਤਾ ਨਾ ਲੱਗੇ ਵੀ ਕਿੱਥੇ ਉਕਲੇ ਤੇ ਕਿੱਥੇ ਡਿੱਗਣਾ ਆਪਾਂ, ਠੀਕ ਹੈ। ਨਹੀਂ ਨਹੀਂ ਬਾਈ ਦੀ ਵਧੀਆ ਪਰਾਲੀ ਤੇ ਅੱਜ ਲੰਮੇ ਪੈ ਕੇ ਮੁੜੇ ਪਰਾਲੀ ਤੇ।
ਬਾਂਹ ਚ ਡਿੱਗੇ ਸੱਟ ਸੁੱਟ ਵੀ ਨਹੀਂ ਵੱਜਦੀ ਫਿਰ। ਵੱਜੀ ਨਹੀਂ ਅੱਜ।
ਹਾਂਜੀ ਮੇਰੇ ਵੀਰੋ, ਵੀਡੀਓ ਅਪਲੋਡ ਕਰਿਆ ਸੀ ਭਾਈ, ਤਾਂ ਜਾ ਕੇ ਨੈਟ ਮੁੱਕ ਗਿਆ ਬਈ। 5G ਤੇ ਅਪਲੋਡ ਕਰਕੇ ਆਇਆ ਮੈਂ ਕਿਹਾ ਯਾਰ ਵੀ ਥੋੜਾ ਜਿਹਾ ਬਾਹਰ ਖੁੱਲੇ ਹੀ ਪਏ ਯਾਰ ਨਾ, ਚਲੋ ਕੋਈ ਨਾ, ਤਾਂ ਬਾਅਦ ਜੜ ਦੂੰਗਾ। ਤਾਂ ਸਾਰਾ ਕੰਮ ਕੀਤਾ, ਖੁੱਡੇ ਸਾਫ਼ ਕੀਤੇ, ਬੁਰਾ ਹਾਲ ਹੋ ਗਿਆ ਨਾ, ਤੁਸੀਂ ਆਪ ਹਿਸਾਬ ਲਾ ਲਓ। ਹੁਣ ਨੀਰਾ ਹੀ ਵੱਢ ਕੇ ਲਿਆਵਾਂ, ਕੋਈ ਚੱਕਰ ਨਹੀਂ ਆਪਾਂ ਯਾਰ, ਐਂ ਵਧੀਆ ਲੱਗਦਾ ਸਾਰਾ ਦਿਨ ਯਾਰ ਕੰਮਾਂ ਕਾਰਾਂ 'ਚ। ਤੇ ਬਾਕੀ ਬਸ ਓਕੇ ਰਿਪੋਰਟਾਂ ਬ్రో। ਹਾਂ, ਉਹ ਬੌਂਕਰ ਇੱਥੇ ਰਹਿ ਗਈ ਬ్రో, ਚਲੇ ਬੌਂਕਰ ਆਪਾਂ ਬਾਅਦ ਚ ਆ ਕੇ ਚੱਕ ਲਾਂਗੇ। ਤੇ ਮੇਰੀ ਰਾਏ ਵੀ ਹੁਣ ਆਪਾਂ ਜਾਈਏ ਘਰੇ, ਰੋਟੀ ਪਾਣੀ ਖਾ ਆਈਏ, ਨਹਾ ਨੂੰ ਆਈਏ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ। ਤੇ ਓਕੇ ਰਿਪੋਰਟ ਬ్రో, ਰੋਟੀ ਰੋਟੀ ਖਾ ਆਏ, ਨਹਾਈ ਧੋਈ ਕਰਿਆ। ਕੱਲ ਵੀ ਨਹਾਤਾ ਸੀ, ਅੱਜ ਵੀ ਨਹਾਤਾ ਬਈ, ਦੇਖ ਲਓ ਤਰੱਕੀ ਦੇ ਦਿਨ ਚੱਲ ਰਹੇ ਆ ਹੌਲੀ ਹੌਲੀ। ਤੇ ਬਾਕੀ ਦੋ ਕੇਲੇ ਲਿਆਂਦੇ ਬਈ ਪੁਰਾਣੇ ਜੇ, ਚਲੋ ਪੁਰਾਣੇ ਨੂੰ ਕਿ ਢਿੱਡ ਭਰ ਜੂ ਨਾਲ, ਰਾਤ ਨੂੰ ਭੁੱਖ ਭੱਖ ਲੱਗਦੀ ਹੈ ਜਦੋਂ ਲੇਟ ਸੌਂਦੇ ਹੈਗੇ। ਤੇ ਵਲੌਗ ਦੀ ਕਰ ਦਈਏ ਬਈ ਐਂਡਿੰਗ, ਠੀਕ ਹੈ। ਕੁਝ ਬੱਚੇ ਬੁੱਚੇ ਨਿਕਲਣ ਵਾਲੇ ਸੀ, ਉਹ ਵੀ ਦੇਖ ਲਏ ਮੈਂ, ਨਿਕਲਿਆ। ਇੱਕ ਤਾਂ ਇੱਧਰਲੇ ਖੁੱਡੇ 'ਚ ਨਿਕਲਣ ਵਾਲਾ ਸੀ, ਉਹ ਥੱਲੜੀ ਕਬੂਤਰੀ ਦੇ ਥੱਲੇ, ਉਹ ਰਹੀ ਜਿਹੜੀ, ਉਹਨੇ ਵੀ ਇੱਕ ਬੱਚਾ ਕੱਢ ਲਿਆ ਆਪਦਾ। ਇੱਧਰ ਦੋ ਕਾਂਡੇ ਬਦਲੇ ਸੀ ਆਪਾਂ ਕਾਲੀ ਖੰਡ ਥੱਲੇ, ਠੀਕ ਹੈ, ਉਹਨੇ ਵੀ ਦੋਵੇਂ ਬੱਚੇ ਕੱਢ ਲਏ। ਤੇ ਬਸ ਠੀਕ ਆ, ਓਕੇ ਆ ਨਾ ਰਿਪੋਰਟਾਂ ਯਾਰ। ਕਰਦੇ ਵਲੌਗ ਦੀ ਐਂਡਿੰਗ। ਇੱਧਰ ਅੰਦਰਲੀ ਜੋੜੀ ਨੂੰ ਵੀ ਦਾਣਾ ਪਾਣੀ ਪਾਤਾ ਸੀਗਾ ਆਪਾਂ। ਸਾਰੇ ਕਬੂਤਰ ਕਬਾਤਰ ਪੂਰੇ ਆ, ਬੱਚੇ ਪੂਰੇ ਆ, ਤੇ ਬੱਚਿਆਂ ਦੀਆਂ ਦਾਣਿਆਂ ਵਾਲੀਆਂ ਟਰੇਆਂ ਮੈਂ ਚੱਕ ਦਿੰਦਾ, ਕੋਈ ਚੱਕਰ ਨਹੀਂ। ਲਾਈਟ ਤਾਂ ਵੈਸੇ ਇਹਨਾਂ ਤੇ ਬੰਦ ਕਰ ਰੱਖਿਆ ਮੈਂ, ਜੋੜੀਆਂ ਵਾਲੇ ਤੇ ਚੱਲੀ ਜਾਂਦੇ ਆ। ਤੇ ਇਹਨਾਂ ਦੀਆਂ ਟਰੇਆਂ ਟਰੂਆਂ ਚੱਕ ਦੂੰਗਾ ਆਪੇ ਮੈਂ ਪੈਣ ਲੱਗਿਆ। ਤੇ ਹੋਪ ਸੋ ਕੱਲ ਨੂੰ ਦਿਨ ਵਧੀਆ ਹੋਵੇ, ਬੱਚੇ ਉਡਾ ਲਾਂਗੇ। ਜੇ ਦਿਨ ਨਾ ਚੰਗਾ ਹੋਇਆ ਫਿਰ ਆਪਾਂ ਪਿਓਰੀ ਚੱਲੇ ਆਵਾਂਗੇ ਯਾਰ, ਉੱਥੋਂ ਦੋ ਤਿੰਨ ਬੱਚੇ ਹੋਰ ਲੈ ਕੇ ਆਉਣੇ, ਉਹ ਕਹਿੰਦੇ ਲੈ ਜਾਓ ਹਨਾ, ਮੈਂ ਚੱਲ ਲੈ ਆਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਓਕੇ ਆ ਜੀ, ਬਸ ਰਾਤ ਦੀ ਰਾਏ ਕਰੀ ਮਾੜੀ ਹੁੰਦੀ ਆ। ਕੱਲ ਨੂੰ ਦੇਖਦੇ ਆ ਅੱਖ ਖੁੱਲੀ ਤਾਂ ਕੀ ਬਣਦਾ ਹਨਾ ਉੱਠ ਕੇ। ਤੇ ਓਕੇ ਜੀ, ਬਾਏ ਬਾਏ ਸਾਰੇ ਵੀਰਾਂ ਨੂੰ ਮੇਰਿਆਂ ਨੂੰ, ਗੁੱਡ ਨਾਈਟ, ਲਵ you, ਸੌਂ ਜਾਓ ਸਾਰੇ।